ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ ਜੀਤ ਜੰਗ ਤਬ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ।
ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ ਜੀਤ ਜੰਗ ਤਬ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ।
ਖੜਗ ਖੰਡਾ ਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ ਸਵਾ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ।
ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ, ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ, ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ ਸਵਾ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ, ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ, ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ, ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ, ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ, ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ।
ਲਹਿ ਬੇਦ ਭੇਦ ਜੋ ਪੜੈ ਬਿਪਰ, ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ, ਪੁਨਾ ਕਰਿਓ ਪ੍ਰਯੋਗ। ਪਾਠ ਸਵਾ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲ ਹਾਨ ਕਾ ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ, ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ। ਬ੍ਰਹਮ ਕਵਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜਮੰਡਾ ਤੀ ਪ੍ਰਚੰਡਾ ਈਸਵਰੀ ਕਰਵਾਰ ਹੈ। ਸਕਤ ਬ੍ਰਹਮਣੀ ਬਿਸਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਿਕਾ ਮਿੱਤਰ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜਿਉਤੀ ਨਹਿ ਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲ ਹਾਨ ਕਾ ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ, ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਦ, ਪੁਨਾ ਕਰਿਓ ਪ੍ਰਯੋਗ। ਪਾਠ।